ਸੇਖਾ ਰੋਡ ਵਿਖੇ ਡੈਕੋਰੇਸ਼ਨ ਸਮਾਨ ਦੇ ਗੋਦਾਮ ਵਿੱਚ ਲੱਗੀ ਭਿਆਨਕ ਅੱਗ, ਲੱਖਾਂ ਦਾ ਸਮਾਨ ਸੜ ਕੇ ਹੋਇਆ ਸਵਾਹ। ਪ੍ਰਸ਼ਾਸਨ ਅਤੇ ਸਰਕਾਰ ਤੋਂ ਕੀਤੀ ਸਹਾਇਤਾ ਦੀ ਮੰਗ। ਮੌਕੇ ਤੇ ਫਾਇਰ ਬ੍ਰਿਗੇਡ ਨੇ ਅੱਗ ਤੇ ਪਾਇਆ ਕਾਬੂ। ਸ਼ਾਰਟ ਸਰਕਿਟ ਨਾਲ ਦੱਸਿਆ ਜਾ ਰਿਹਾ ਹੈ ਅੱਗ ਲੱਗਣ ਦਾ ਕਾਰਨ। ਸੇਖਾ ਰੋਡ ਵਿਖੇ ਗੋਦਾਮ ਕੋਲ ਸਥਿਤ ਡੈਕੋਰੇਸ਼ਨ ਵਾਲੇ ਸਮਾਨ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਨਾਲ ਡੈਕੋਰੇਸ਼ਨ ਦਾ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਗੱਲਬਾਤ ਕਰਦਿਆਂ ਗੋਦਾਮ ਦੇ ਮਾਲਕ ਨੇ ਕਿਹਾ ਕਿ ਇੱਥੇ ਅੱਗ ਸ਼ਾਰਟ ਸਰਕਿਟ ਨਾਲ ਲੱਗੀ ਹੈ। ਅੱਗ ਇੰਨੀ ਭਿਆਨਕ ਸੀ ਕਿ ਮੇਰਾ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ ਹੈ। ਉਹਨਾਂ ਕਿਹਾ, ਫਾਇਰ ਬ੍ਰਿਗੇਡ ਸੇਖਾ ਫਾਟਕ ਬੰਦ ਹੋਣ ਕਾਰਨ ਥੋੜ੍ਹੀ ਦੇਰੀ ਵਿੱਚ ਪਹੁੰਚੀ, ਪਰ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉਸਨੇ ਭਾਵੁਕ ਹੁੰਦਿਆਂ ਕਿਹਾ ਕਿ ਮੈਂ ਗਰੀਬ ਬੰਦਾ ਹਾਂ, ਮੇਰਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਮੈਂ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦਾ ਹਾਂ। ਇਸ ਮੌਕੇ ਫਾਇਰ ਬ੍ਰਿਗੇਡ ਕਰਮਚਾਰੀ ਨੇ ਦੱਸਿਆ ਕਿ ਅੱਗ ਬਹੁਤ ਭਿਆਨਕ ਸੀ, ਕਈ ਗੱਡੀਆਂ ਇੱਥੇ ਅੱਗ ਬੁਝਾਉਣ ਲਈ ਪਹੁੰਚੀਆਂ। ਸਾਡੀ ਟੀਮ ਨੇ ਭਾਰੀ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾ ਲਿਆ ਹੈ। ਇਸ ਦਾ ਡੈਕੋਰੇਸ਼ਨ ਦਾ ਲੱਖਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਸਰ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਹਾਂਜੀ, ਅੱਜ ਕਿਹੜੀ ਜਗ੍ਹਾ ਤੇ ਕੀ ਵਾਕਿਆ ਹੋਇਆ, ਕੀ ਕਹਿਣਾ ਚਾਹੋਗੇ ਜੀ?
ਸੇਖਾ ਰੋਡ ਤੇ ਪ੍ਰਕਾਸ਼ ਮੀਟ ਵਾਲੇ ਕੋਲ ਸਾਡਾ ਦੁਕਾਨ ਸੀਗਾ ਜੀ, ਗੋਦਾਮ ਸੀਗਾ ਇੱਥੇ ਮੇਰਾ। ਡੈਕੋਰੇਸ਼ਨ ਦਾ ਮੈਂ ਕੰਮ ਕਰਦਾਗਾ, ਬ੍ਰਾਈਡਲ ਐਂਟਰੀਆਂ ਦਾ, ਤੇ ਮੈਂ ਹੈ ਨਹੀਂ ਸੀਗਾ ਦੁਕਾਨ ਤੇ, ਉਦੋਂ ਨੂੰ ਇੱਥੇ ਅੱਗ ਲੱਗ ਗਈ।
ਇੱਕ
ਅੱਗ ਲੱਗਣ ਦਾ ਰੀਜ਼ਨ ਸੀਗਾ ਜਿਹੜਾ ਸ਼ਾਰਟ ਸਰਕਲ ਹੋਇਆ।
ਇੱਕ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ ਦੋ ਕੁ ਘੰਟੇ ਪਹਿਲਾਂ ਹੋਈ ਹੈ ਜੀ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ ਸੀ?
ਹਾਂਜੀ, ਮੌਕੇ ਤੇ ਆ ਗਏ ਸੀ, ਪਰ ਫਾਟਕ ਲੱਗੇ ਹੋਏ ਸੀ, ਥੋੜਾ ਲੇਟ ਪਹੁੰਚੇ, ਉਦੋਂ ਨੂੰ ਮੇਰਾ ਸਾਰਾ ਤਬਾਹ ਹੋ ਗਿਆ ਸੀਗਾ ਜੀ।
ਅ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਸਰ ਜੀ ਮੇਰਾ ਵੀਹ ਲੱਖ ਰੁਪਏ ਦਾ ਮਾਲ ਮਾਲ ਸੀਗਾ ਜੀ, ਬ੍ਰਾਈਡਲ ਐਂਟਰੀ ਦੇ ਮਸ਼ੀਨਾਂ ਮੇਰੀਆਂ ਸਾਰੀਆਂ ਮੱਚ ਗਈਆਂ ਜੀ।
ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੀਤ ਹੇਅਰ ਜੀ ਤੋਂ, ਸੀਐਮ ਸਾਹਿਬ ਤੋਂ ਇਹੀ ਕਹੂੰਗਾ, ਮੈਂ ਗਰੀਬ ਬੰਦਾ ਜੀ, ਬਹੁਤ ਮਸਾਂ ਇਹ ਦਿਨ ਮੈਂ ਲਿਆਇਆ ਸੀਗਾ, ਮੈਂ ਜਮਾ ਤਬਾਹ ਹੋ ਗਿਆ, ਕੁਛ ਨਹੀਂ ਬਚਿਆ, ਮੇਰਾ ਹੈਲਪ ਵੱਧ ਤੋਂ ਵੱਧ ਕੀਤਾ ਜਾਵੇ।
ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਜੀਵਨ ਕੁਮਾਰ ਐਮਸੀ ਜੀ, ਵਾਰਡ ਨੰਬਰ ਅਠਾਰਾਂ।
ਅ, ਅੱਜ ਅ, ਕੀ ਵਾਕਿਆ ਹੋਇਆ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਕਿਆ ਤਾਂ ਜੀ ਤਰਵਿੰਦਰ ਸਿੰਘ ਦੀ ਸ਼ੌਪ ਸੀ ਡੈਕੋਰੇਸ਼ਨ ਦੀ, ਇਹਨੂੰ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ। ਫਾਇਰ ਬ੍ਰਿਗੇਡ ਨੂੰ ਅਸੀਂ ਫੋਨ ਕੀਤਾ, ਫਾਇਰ ਬ੍ਰਿਗੇਡ ਨਾਲ ਦੀ ਨਾਲ ਪਹੁੰਚੀ, ਕੋਸ਼ਿਸ਼ ਕੀਤੀ ਅਸੀਂ ਪੂਰੀ, ਉਦੋਂ ਜਲ ਕੇ ਸਾਰੀ ਸਵਾਹ ਹੋ ਚੁੱਕੀ ਸੀ। ਇਹਦੀ ਗਰੀਬ ਆਦਮੀ ਦੀ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਮ- ਮ- ਕੀਤੀ ਜਾਵੇ ਮਦਦ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਧਰਮਪ੍ਰੀਤ ਸਿੰਘ ਫਾਇਰਮੈਨ ਜੀ।
ਅ, ਅੱਜ ਕਿੱਥੇ ਅੱਗ ਲੱਗੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਤੁਸੀਂ ਮੌਕੇ ਤੇ ਪਹੁੰਚੇ ਹੋ।
ਇਹ ਨਾ ਸਰ ਸਾਨੂੰ ਕਾਲ ਆਈ ਸੀਗੀ ਐਮਰਜੈਂਸੀ, ਕਹਿੰਦੇ ਵੀ ਅ, ਆਪਣੇ ਸੇਖਾ ਰੋਡ ਤੇ ਗੋਦਾਮਾਂ ਕੋਲੇ ਅੱਗ ਲੱਗੀ ਆ ਵੀ ਡੈਕੋਰੇਸ਼ਨ ਦੀ ਦੁਕਾਨ 'ਚ।
ਤਾਜ ਪੈਲਸ ਵਾਲੀ ਗਲੀ।
ਤੇ ਉਹ ਬਸ ਜਦੋਂ ਸਾਨੂੰ ਪਤਾ ਲੱਗਿਆ ਜੀ, ਤੁਰੰਤ ਦੋ ਜਿਹੜੇ ਫਾਇਰ ਟੈਂਡਰ ਲੈ ਕੇ ਜੀ ਅੱਗ ਤੇ ਆਪਣੇ ਘਟਨਾ ਸਥਾਨ ਤੇ ਪਹੁੰਚ ਗਏ।
ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਹਾਂਜੀ, ਤੁਰੰਤ ਪਹੁੰਚ ਗਏ ਜੀ ਅਸੀਂ, ਉਹਦੀ ਅੱਗ ਤੇ ਕਾਬੂ ਪਾ ਲਿਆ ਸੀਗਾ। ਤੇ ਇਹ 'ਚ ਡੈਕੋਰੇਸ਼ਨ ਦਾ ਸਾਰਾ ਸਮਾਨ ਸੀਗਾ, ਸ਼ਾਰਟ ਸਰਕਟ ਨਾਲ ਅੱਗ ਆ ਜਿਹੜੀ ਉਹ ਲੱਗੀ ਸੀਗੀ ਤੇ ਅ, ਅੱਧ ਨਾਲੋਂ ਜ਼ਿਆਦਾ ਸਮਾਨ ਜਿਹੜਾ ਜੜ- ਅ, ਸੜ ਕੇ ਸੁਆਹ ਹੋ ਗਿਆ।
ਕਿੰਨਾ ਕੁ ਨੁਕਸਾਨ ਲੱਗਦਾ ਹੈ?
ਨੁਕਸਾਨ ਲਗਭਗ ਸਾਰਾ ਕਾਫੀ ਸਮਾਨ ਹੀ ਸੜ ਗਿਆ ਜੀ, ਸਾਰੇ ਜਿੰਨਾ ਸੀਗਾ ਦੁਕਾਨ ਦੇ ਵਿੱਚ।
ਠੀਕ।